ਮੇਰੇ ਬਰਾਬਰ ਦੋ ਕੈਂਡੀਡੇਟ ਹੋਰ ਨੇ।
ਠੀਕ ਹੈ।
ਗੁਰਦੁਆਰਾ ਜੀ ਦਾ ਪ੍ਰਧਾਨ, ਪਰ ਪ੍ਰਧਾਨ ਜੀ ਨੇ ਮੈਨੂੰ ਬਹੁਤ ਹੱਸੀ ਤੇ ਬਹੁਤ ਆਉਂਦਾ ਵੀ ਦੁਰਸਿੱਖ ਬੰਦਾ ਹੋ ਤੇ ਤੇ ਉਹਨੇ ਦੋ ਤਿੰਨ ਦਿਨ ਹੋ ਗਏ ਸਰੇਆਮ ਸ਼ਰਾਬ ਚੱਲ ਰਹੀ ਹੈ ਜੀ ਉਹਦੀ।
ਨਾ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਵੱਡੇ ਦੋਸ਼ ਲਾ ਰਹੇ ਹੋ ਤੁਸੀਂ?
ਹਾਂਜੀ ਹਾਂ, ਸਰੇਆਮ ਕਿਤੇ ਮਰਜ਼ੀ ਬੁਲਾਓ ਜੀ। ਤੇ
ਜੀ ਜੋ ਦੋਸ਼ ਲਾ ਰਹੇ ਨੇ ਸਹੀ ਨੇ?
ਉਹ ਬਿਲਕੁਲ ਸਹੀ ਹੈ ਜੀ ਦੋਸਤ, ਕਿਉਂਕਿ ਮੈਂ ਕੱਲ ਸ਼ਾਮ ਨੂੰ ਉਧਰ ਦੁੱਧ ਪਾਉਣ ਜਾਂਦਾ ਹੁੰਨਾ, ਮੈਂ ਦੇਖਿਆ ਉਹ ਸਾਹਮਣੇ ਵਾਲੇ ਅ, ਬਾਗਲ 'ਚ ਤੇ ਉਹਦੇ ਟੇਬਲ ਲੱਗੇ ਹੋਏ ਨੇ, ਟੇਬਲਾਂ ਦੇ ਉੱਤੇ ਸ਼ਰਾਬ ਦੀਆਂ ਬੋਤਲਾਂ ਪਈਆਂ ਨੇ।
ਹਾਂ, ਠੀਕ ਹੈ।
ਅੰਮ੍ਰਿਤਧਾਰੀ ਪ੍ਰਧਾਨ ਆ ਉਹ ਸ਼ਰੇਆਮ, ਜਦੋਂ ਅੰਮ੍ਰਿਤਧਾਰੀ ਬੰਦਾ ਗੁਰਦੁਆਰੇ ਦਾ ਮੁਖੀ ਹੋਵੇ, ਇਲੈਕਸ਼ਨ ਲੜਦਾ ਹੋਵੇ, ਉਹ ਖੁਦ ਸ਼ਰਾਬ ਚਲਾਵੇ, ਇਹ ਤਾਂ ਸਾਡੇ ਪਿੰਡ ਲਈ ਵੀ ਬਹੁਤ ਨਮੋਸ਼ੀ ਵਾਲੀ ਗੱਲ ਹੈ ਜੀ।
ਨਾ ਇਹ ਕਈ ਵਾਰੀ ਇਹ ਤਾਂ ਨਹੀਂ ਹੁੰਦਾ ਵੀ ਚੋਣਾਂ ਦੇ ਵਿੱਚ ਆਪਾਂ ਦੋਸ਼ ਲਾ ਦਿੰਦੇ ਆ, ਕੋਈ ਇਹੋ ਜਿਹੀ ਗੱਲ ਤਾਂ ਨਹੀਂ?
ਨਹੀਂ, ਮੈਂ ਤਾਂ ਜੀ ਉੱਥੇ ਗਿਆ ਸੀ ਤੇ ਦੇਖਿਆ ਉਹ ਲੰਘ ਰਿਹਾ ਸੀ, ਮੈਂ ਗੇਟ ਖੁੱਲ੍ਹਾ ਸੀ ਤੇ ਉਹ ਗੇਟ ਦੇ ਉੱਤੇ ਕੁਝ ਬੰਦੇ ਬੈਠੇ ਸੀਗੇ, ਟੇਬਲ ਦੇ ਉੱਤੇ ਮੈਂ ਉਹ ਸ਼ਰਾਬ ਦੀ ਬੋਤਲ ਜਿਹੜੀ ਆ ਉਹ ਦੇਖੀ ਹੈ।
ਸਤਿ ਸ੍ਰੀ ਅਕਾਲ ਦੋਸਤੋ, ਜੋ ਕਿ ਇਸ ਪਲ ਤਿੰਨ ਕੈਂਡੀਡੇਟ ਉਗਰਾਹਾਂ ਪਿੰਡ ਦੇ ਵਿੱਚ ਨੇ, ਜੋ ਕਿ ਇੱਕ ਪ੍ਰਧਾਨ ਗੁਰਪਿਆਰ ਸਿੰਘ ਜੋ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ, ਉਹ ਵੀ ਚੋਣ ਲੜ ਰਹੇ ਨੇ। ਉਹਨਾਂ ਦੇ ਉੱਤੇ ਜੋ ਦੋਸ਼ ਲਾਏ ਨੇ, ਦੋਸ਼ ਲਾਏ ਨੇ ਉਹ ਸਹੀ ਨੇ ਕਿ ਝੂਠੇ ਨੇ? ਸ਼ਰਾਬ ਚਲਾਉਣ ਦੇ ਜੋ ਦੋਸ਼ ਲਾਏ ਨੇ, ਸ਼ਰਾਬ ਵੰਡਣ ਦੇ। ਆ ਜਾਓ ਜੀ ਪ੍ਰਧਾਨ ਜੀ। ਪ੍ਰਧਾਨ ਗੁਰਪਿਆਰ ਸਿੰਘ ਗੁਰਦੁਆਰਾ ਸਾਹਿਬ ਦੇ ਜੋ ਸਰਪੰਚੀ ਦੀ ਚੋਣ ਲੜ ਰਹੇ ਨੇ ਪਿੰਡ ਉਗਰਾਹਾਂ। ਭਗਵਾਨ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇੱਕ ਅਸੀਂ ਪਹਿਲਾਂ ਉਧਰ ਤੁਹਾਡੇ ਕੈਂਡੀਡੇਟ, ਉਹਨਾਂ ਨੇ ਦੋਸ਼ ਲਾਏ ਨੇ ਤੁਹਾਡੇ ਤੇ ਗੰਭੀਰ ਵੀ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਗੁਰਪਿਆਰ ਸਿੰਘ ਨੇ ਸ਼ਰਾਬ ਚਾਲੂ ਕਰਤੀ, ਸ਼ਰਾਬ ਪਰੋਸ ਰਹੇ ਨੇ ਉਹ ਵੋਟਰਾਂ ਨੂੰ।
ਠੀਕ ਹੈ ਜੀ।
ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਸਿਆਸੀ ਜੰਗ ਹੈਗੀ।
ਹਾਂਜੀ।
ਇਹਨੂੰ ਮੈਂ ਕਹਿੰਦਾ ਵੀ ਸਿਆਸੀ ਜੰਗ ਹੀ ਰੱਖਣਾ, ਇਹਨੂੰ ਨਿੱਜੀ ਜੰਗ ਨਾ ਬਣਾਉਣਾ।
ਠੀਕ ਹੈ।
ਦੂਜੀ ਬੇਨਤੀ ਇਹ ਹੈ ਵੀ ਜਿਹੜੀ ਆਰੋਪਾਂ ਦੀ ਗੱਲ ਹੈਗੀ, ਦੇਖੋ ਜੀ ਤੁਸੀਂ ਜਦੋਂ ਵੀ ਮਰਜ਼ੀ ਆ ਕੇ ਇਸ ਟਾਈਮ ਵੀ ਆਪਣੇ ਘਰੇ ਜਾ ਕੇ ਤੁਸੀਂ ਦੇਖ ਸਕਦੇ ਹੋ। ਜੇ ਤੁਹਾਨੂੰ ਆਪਣੇ ਘਰੇ ਕੋਈ ਇੱਕ ਪੈਗ ਵੀ ਦਾਰੂ ਦਾ ਥਿਆਉਂਦਾ ਤਾਂ ਅਸੀਂ ਉਹਦੇ ਦੇਣਦਾਰ ਹਾਂ। ਦੂਜੀ ਗੱਲ, ਜਿਹੜਾ ਕੋਈ ਕੋਈ ਕਿਤੇ ਕੋਈ ਚਲਾ ਰਹੇ ਨੇ, ਕੋਈ ਮੈਂਬਰ ਚਲਾ ਰਿਹਾ ਜਾਂ ਕੋਈ ਹੋਰ ਪਾਰਟੀਆਂ ਕਰ ਰਹੇ ਨੇ, ਉਹ ਅਸੀਂ ਕਿਸੇ ਨੂੰ ਕਿਵੇਂ ਹਟਾ ਸਕਦੇ ਹਾਂ ਜੀ? ਸਾਡੀ ਜ਼ਿੰਮੇਵਾਰੀ ਆਪਦੇ ਘਰ ਦੀ ਹੈਗੀ।
ਅੱਛਾ, ਉਹਨਾਂ ਨੇ ਇਹ ਕਿਹਾ ਵੀ ਘਰ ਦੇ ਸਾਹਮਣੇ ਬਾਗਲ ਹੈ ਜਿੱਥੇ ਕਪੈਣ ਵਗੈਰਾ ਖੜਦੀ ਹੈ।
ਉਹ ਬਾਗਲ ਵਾਲਿਆਂ ਨੂੰ ਜਾ ਕੇ ਪੁੱਛਣ ਜੀ ਜਿਹਨੇ ਚਲਾਈ ਹੈਗੀ।
ਅੱਛਾ, ਉਹ ਕਹਿੰਦੇ ਵੀ ਉਹਨਾਂ ਦੇ ਬੰਦੇ ਸੀ ਜੋ ਤੁਹਾਡੇ ਨਾਲ ਵਰਕਰ ਫਿਰਦੇ ਨੇ।
ਸਾਡਾ ਸਾਰਾ ਪਿੰਡ ਹੀ ਹੈਗਾ।
ਅੱਛਾ।
ਹਾਂਜੀ, ਸਾਡੇ
ਤੇ ਜਿਹੜਾ ਤੁਹਾਡੇ ਤੇ ਦੋਸ਼ ਲਾਏ ਨੇ ਝੂਠੇ ਨੇ?
ਜਮੇ ਝੂਠ, ਤੁਸੀਂ ਆਪ ਦੇਖੋ ਜੀ ਸੱਚ ਝੂਠ ਤਾਂ ਘਰੇ ਜਾ ਕੇ।
ਠੀਕ ਹੈ।
ਇਹ ਤਾਂ ਤੁਹਾਡਾ ਕੰਮ ਹੈ ਜੀ ਉੱਥੇ ਦੇਖਣਾ ਜੀ, ਅਸੀਂ ਝੂਠਿਆਂ ਤਾਂ ਅਸੀਂ ਆ, ਜਿਹੜੇ ਕਹਿੰਦੇ ਨੇ ਉਹ ਨੇ। ਸਾਡੇ ਨਾਲ ਤਾਂ ਸਾਰਾ ਪਿੰਡ ਹੈ ਜੀ, ਹੋਰ ਵੀ ਲੋਕ ਪੀਂਦੇ ਨੇਗੇ, ਅਸੀਂ ਕਿਹਨੂੰ ਹਟਾਈਏ ਜੀ? ਜਾਂ ਅਸੀਂ ਕਿਸੇ ਦੇ ਕੋਈ ਘਰੇ ਧਰ ਕੇ ਕੋਈ ਬੋਤਲ, ਮੈਂ ਜੇ ਗਿਆਗਾ ਤਾਂ ਮੈਨੂੰ ਦੱਸਣ ਜੀ।
ਇਹਨਾਂ ਦੇ ਘਰੇ
ਨਹੀਂ, ਉਹਦੇ ਸਾਹਮਣੇ ਨਾ ਇਹ ਕਿਸੇ ਹੋਰ ਦੇ ਸਾਹਮਣੇ ਇੱਕ ਉਹ ਕਬਾਈਨਾ ਖੜਾਉਣ ਵਾਲਾ ਉਹ ਬਣਿਆ ਹੋਇਆ ਉਹਦੇ ਗੁਆਂਢੀ ਦੇ, ਬਾਗਲ ਕਹਿ ਦੋ, ਉਹ ਬਾਗਲ ਦੇ ਵਿੱਚ ਉਹ ਟੇਬਲ ਤੇ
ਬਾਗਲ ਕਹਿ ਲਓ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਸ਼ਰਾਬ ਗੁਰਪਿਆਰ ਸਿੰਘ ਦੀ ਹੈ?
ਦੇਖੋ ਜੀ, ਮੈਂ ਤਾਂ ਹੁਣ ਇਲੈਕਸ਼ਨ ਲੜ ਰਿਹਾ ਜੀ, ਸਮਾਨ ਉਹਦਾ ਹੈਗਾ। ਚਲੋ ਮੈਂ ਤਾਂ ਇੱਕ ਬੈਠੇ ਦੇਖੇ ਨੇ ਜੀ ਬੰਦੇ ਉਹਦੇ ਜਿਹੜੇ ਕੰਪੇਨ ਦੇ ਵਿੱਚ ਸਰਗਰਮ ਨੇ ਉਹਦੇ ਨਾਲ,
ਜਿਹੜੇ ਅੱਛਾ ਨਾਲ ਚੱਲਦੇ ਨੇ ਉਹ ਬੈਠੇ ਸੀ,
ਉਹ ਜੋ ਸਰਗਰਮ ਨੇ ਜੀ, ਮੈਂ ਤਾਂ ਉੱਥੇ ਦੇਖਿਆ ਜੀ, ਮੈਨੂੰ ਨਹੀਂ ਪਤਾ ਹੁਣ ਗੁਰਪਿਆਰ ਦੀ ਜਾਂ ਕਿਹਦੀ ਹੈ ਕਿਹਦੀ ਨਾ, ਪਰ ਉਹਦੇ ਗੇਟ ਦੇ ਸਾਹਮਣੇ ਮੈਂ ਉਹ ਸ਼ਰਾਬ ਆ ਜਿਹੜੀ ਉਹ ਟੇਬਲਾਂ ਤੇ ਪਈ।
ਠੀਕ ਹੈ। ਕਿਉਂ ਜੀ? ਖਾਲਸਾ ਜੀ, ਬਾਈ ਖਾਲਸਾ,
ਮੈਂ ਕੱਲ ਲੰਘ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੁੰਦੇ ਹੋ ਜੀ ਇਹਦੇ ਬਾਰੇ?
ਅਸੀਂ ਤਾਂ ਜੀ, ਮੈਂ ਜੀ ਗੁਰਦੁਆਰੇ ਦਾ ਗ੍ਰੰਥੀ ਹਾਂ, ਪਰ ਉਹਨੂੰ ਇਹ ਚਾਹੀਦਾ ਨਹੀਂ ਹੈਗਾ ਵੀ ਮੈਂ ਕੈਂਡੀਡੇਟ ਖੜਾ ਹੋਇਆ। ਇੱਕ ਬੰਦਾ ਬਿਨ ਅੰਮ੍ਰਿਤੀ ਹੈ, ਰਾਜਵਿੰਦਰ ਸਿੰਘ ਰਾਜੂ, ਇਹ ਨਸ਼ੇ ਦੇ ਖਿਲਾਫ ਚੱਲਦਾ ਹੈ। ਪ੍ਰਧਾਨ ਹੋ ਕੇ ਜਿਹੜਾ ਬੰਦਾ ਸ਼ਰਾਬ ਚਲਾਉਂਦਾ ਤਾਂ ਫਿਰ ਬਹੁਤ ਮਾੜੀ ਗੱਲ ਹੈ।
ਬੰਦਾ ਐਲੀਗੇਸ਼ਨ ਲਾ ਰਿਹਾ ਹੈ, ਉਹਨੂੰ ਵੀ ਚਾਹੀਦਾ ਵੀ ਇਹ ਕੀ ਹੋ ਰਿਹਾ ਨਾ ਕੀ ਨਾ।
ਕੀ ਬਈ ਸਾਰਿਆਂ ਦੇ ਮਿੱਤਰ ਪਿਆਰੇ ਹੁੰਦੇ ਨੇ, ਠੀਕ ਆ, ਹਰੇਕ ਇੱਕ ਦੂਜੇ ਸਪੋਰਟ ਕਰਦਾ।
ਹਾਂ,
ਜਿਵੇਂ ਇਹਦੇ ਪ੍ਰਧਾਨ ਦੇ ਮਿੱਤਰ ਨੇ, ਉਹ ਆਪਦੇ ਵੱਲ ਵਜੋਂ ਚੱਲ ਰਹੇ ਨੇ।
ਹਾਂ, ਆਪਦੇ ਲੈਵਲ ਤੇ ਕੁਛ ਮਰਜ਼ੀ ਕਰਦੇ ਨੇ, ਉਹਦੇ ਵਿੱਚ ਇਹਨਾਂ
ਪ੍ਰਧਾਨ ਵਜੋਂ ਕਿਸੇ ਨੂੰ ਕੋਈ ਐ ਨਹੀਂ ਹੈਗਾ ਵੀ ਹਾਂ ਕੋਈ ਨਸ਼ਾ ਚਲਾਓ ਜਾਂ ਦਾਰੂ ਦਿਓ ਕਿਸੇ ਨੂੰ, ਇਹਦੇ ਵੱਲੋਂ ਕਿਸੇ ਨੂੰ ਨਹੀਂ ਕਿਹਾ ਗਿਆ। ਇਹ ਆਪਦੇ ਆਪਦੇ ਮਿੱਤਰ ਪਿਆਰੇ ਜਿਵੇਂ ਆਪਾਂ ਸਪੋਰਟ ਕਰਦੇ ਹਾਂ, ਹਾਂ ਉਹ ਉਹ ਕਰ ਰਹੇ ਨੇ ਉਹਨਾਂ ਨੂੰ ਵੀ, ਹਾਂ ਉਹਨਾਂ ਨੂੰ ਆਪਾਂ ਜੇ
ਅੱਛਾ, ਆ ਜਿਵੇਂ ਸਪੋਰਟਰ ਨੇ ਜਿਹੜੇ, ਅੱਛਾ ਉਹ ਉਹ ਚਲਾ ਰਹੇ ਨੇ। ਅੱਛਾ,
ਉਹ ਵੀ ਕੋਈ ਦੇਖੋ ਜੀ, ਕਿਸੇ ਦਾ ਕੋਈ ਮੈਂਬਰ ਹੈਗਾ ਖੜਾ ਕਰਿਆ ਹੋਇਆ, ਕਿੰਨੇ ਹਰੇਕ ਵਾਰਡ 'ਚ ਦੋ ਦੋ ਮੈਂਬਰ ਨੇ, ਅਗਲਾ ਆਪਦੇ ਮੈਂਬਰਾਂ ਦੀ ਵੀ ਕਰਦਾ ਹੈਗਾ, ਮੈਂਬਰ ਚਲਾਉਂਦੇ ਨੇਗੇ।
ਹਾਂ ਮੈਂਬਰ ਨੇ
ਅਸੀਂ ਤਾਂ ਆਪਦੇ ਘਰ ਦੇ, ਆਪਦੇ ਪਰਿਵਾਰ ਦੇ ਜ਼ਿੰਮੇਦਾਰ ਆਂਗੇ।
ਠੀਕ ਹੈ,
ਅਸੀਂ ਹੁਣ ਇਹ ਨਗਰ ਦੇ ਜ਼ਿੰਮੇਦਾਰ ਕਿਵੇਂ ਬਣ ਸਕਦੇ? ਕਿਸੇ ਨੂੰ ਅਸੀਂ ਹਟਾ ਸਕਦੇ ਹਾਂ ਜੀ ਨਗਰ ਨੂੰ?
ਠੀਕ ਨਾ।
ਤੁਸੀਂ ਦੱਸੋ। ਇਹ
ਐਲੀਗੇਸ਼ਨ ਤਾਂ ਤਾਂ ਬਣਦਾ ਬਈ ਜੇ ਪ੍ਰਧਾਨ ਠੀਕ ਆ ਕਿਸੇ ਨੂੰ ਕੋਈ ਦਾਰੂ ਉਹ ਕਰੇ ਜਾਂ ਆਪਦੇ ਵੱਲੋਂ ਐਵੇਂ ਮਿੱਤਰ ਪਿਆਰੇ ਨੇ ਸਾਰੇ ਸਪੋਰਟ ਕਰਦੇ ਹੁੰਦੇ ਨੇ, ਉਹਨਾਂ ਵਜੋਂ ਹੈਗਾ ਇਹ। ਚਲੋ ਆਪਾਂ ਉਹਨਾਂ ਨੂੰ ਕਹਿ ਨਹੀਂ ਸਕਦੇ ਹੈਗੇ, ਹਰੇਕ ਇੱਕ ਦੂਜਾ ਉਹਨਾਂ ਦੇ ਵੀ ਹੋਣਗੇ ਮਿੱਤਰ, ਬਾਕੀ ਉਹਨਾਂ ਦੇ ਮੈਂਬਰ ਨੇ ਆਪਦੇ ਆਪਦੇ ਵਾਰਡਾਂ ਦੇ ਮੈਂਬਰ ਵੀ ਕਰ ਰਹੇ ਨੇ। ਇਹ ਇਕੱਲਾ ਪ੍ਰਧਾਨ ਤੇ ਕੋਈ ਲਾ ਲਓ ਵੀ ਇੱਕ ਸਿਆਸੀ ਤੌਰ ਤੇ ਵੀ ਆਪਾਂ ਇੱਕ ਦੂਜੇ ਨੂੰ ਭੰਡਣਾ, ਉਹ ਗੱਲ ਹੋ ਗਈ ਐਵੇਂ। ਇਹਨੂੰ ਬਈ ਇਹ ਚੀਜ਼ਾਂ ਤੋਂ ਦੂਰ ਰਹਿਣਾ, ਠੀਕ ਆ। ਪ੍ਰਧਾਨ ਆਪਦਾ ਕੰਮ ਕਰ ਰਿਹਾ, ਉਹ ਆਪਦਾ ਕਰ ਰਹੇ ਨੇ, ਆਪਾਂ ਕਿਸੇ ਦਾ ਵਿਰੋਧ ਨਹੀਂ ਕਰਦੇ, ਠੀਕ ਆ।
ਨਹੀਂ ਐ ਵੀ ਹੈ
ਜਿਵੇਂ ਕਿਸੇ ਨੂੰ ਲੋੜ
ਚਲੋ ਉਹ ਤਾਂ ਲੋਕਤੰਤਰ ਹੈ, ਉਹ ਤਾਂ
ਬਈ, ਇਹਦੇ ਜੇ ਹੁਣ ਇਹਦੇ ਮਤਲਬ ਘਰ ਕੋਲੇ ਬਾਗਲ ਹੈਗਾ, ਉਹ ਐ ਤਾਂ ਨਹੀਂ ਹੈਗਾ ਵੀ ਇਹੀ ਦਾਰੂ ਪਿਆ ਰਿਹਾ ਹੈਗਾ।
ਠੀਕ ਹੈ ਜੀ। ਅਸੀਂ ਰੱਖੀ ਸੀ ਗੱਲ ਵੀ ਬਾਗਲ ਤਾਂ ਕਿਸੇ ਦਾ ਹੋਰ ਵੀ ਹੈ, ਪ੍ਰਧਾਨ ਦਾ ਕਹਿੰਦੇ ਪ੍ਰਧਾਨ ਦਾ ਨਹੀਂ ਹੈਗਾ।
ਹਾਂ, ਜੇ ਤਾਂ ਹੁਣ ਜੇ ਹੁਣ ਇੱਕ ਐ ਵੀ ਹੈ, ਜੇ ਹੁਣ ਬਾਈ ਜਿਹੜਾ ਬਾਗੜਾ ਪਿਆ ਰਿਹਾ ਹੈਗਾ, ਜੇ ਉਹ ਆਪਦੇ ਦੋਸਤਾਂ ਨੂੰ ਬੁਲਾ ਕੇ ਪਿਆ ਰਿਹਾ, ਜੇ ਤਾਂ ਇਹਦਾ ਨਾਂ ਲੈ ਰਿਹਾ ਫਿਰ ਤਾਂ ਉਹ ਕਹਿ ਸਕਦੇ ਨੇ ਨਾ।
ਹੂੰ, ਠੀਕ ਹੈ,
ਜੇ ਤਾਂ ਇਹਦਾ ਕੋਈ ਨਾਂ ਹੀ ਨਹੀਂ ਹੈਗਾ ਕੋਈ,
ਠੀਕ ਹੈ
ਉਹਦਾ
ਕੋਈ ਸਾਡਾ ਉੱਥੇ ਬੈਨਰ ਨਹੀਂ ਜੀ,
ਵਿਚਾਲੇ ਦੂਜੇ ਸਰਪੰਚ ਨੂੰ ਜਿੱਤਿਆਉਣ ਦੀ ਸਿਆਸਤ ਹੈ, ਸਾਰੀ ਕਾਰਵਾਈ ਚੱਲ ਰਹੀ ਹੈ ਇਹ ਵੀ ਇਹ- ਉਹ ਜਿੱਤ ਜੇ ਇਧਰੋਂ ਵੋਟਾਂ ਇਹਦੀਆਂ ਪਾੜਾਂ।
ਕੋਈ ਕੋਈ ਇਹਦਾ ਕੁਝ ਲੱਗਿਆ ਨਹੀਂ ਹੋਇਆ।
ਹੋਰ ਤੀਜਾ ਸਰਪੰਚ ਇਹ ਰਾਜੂ ਖੜਾ ਨਹੀਂ ਹੋਇਆ, ਖੜਾ ਕਰਿਆ ਗਿਆ।
ਜੀ, ਠੀਕ ਹੈ ਜੀ। ਹਾਂਜੀ ਪ੍ਰਧਾਨ ਜੀ,
ਠੀਕ ਹੈ ਜੀ। ਹਾਂਜੀ, ਇਹ ਤਾਂ ਜੀ ਦੇਖੋ, ਮੈਂ ਤਾਂ ਬੇਨਤੀ ਕਰਦਾ ਸਾਰਿਆਂ ਨੂੰ ਵੀ ਤੁਸੀਂ ਕਿਸੇ ਤੇ ਵੀ ਐਲੀਗੇਸ਼ਨ ਨਾ ਲਾਓ। ਦੇਖੋ, ਹਰ ਇੱਕ ਬੰਦੇ ਦਾ ਫਰਜ਼ ਹੈ ਵੋਟ ਮੰਗਣਾ, ਵੋਟਰਾਂ ਦਾ ਫਰਜ਼ ਹੈ ਵੋਟ ਪਾਉਣਾ। ਉਹ ਉਹਨਾਂ 'ਤੇ ਡਿਪੈਂਡ ਕਰਦੇ ਆ, ਉਹਨਾਂ ਨੇ ਦੇਖਣਾ ਵੀ ਸਾਡੇ ਵਾਸਤੇ, ਆਉਣ ਵਾਲੇ ਸਾਡੇ ਬੱਚਿਆਂ ਵਾਸਤੇ, ਸਾਡੇ ਜਿਹੜੇ ਕੋਈ ਹੋਰ ਕੰਮ ਨੇਗੇ, ਕੋਈ ਗੁਪਤ ਕੰਮ ਨੇ ਜਾਂ ਕੋਈ ਰੌਲੇ ਹੁੰਦੇ ਨੇ ਧੀਆਂ ਭੈਣਾਂ ਦੇ, ਉਹ ਇਹਨਾਂ 'ਤੇ ਡਿਪੈਂਡ ਕਰਦੇ ਜੀ ਗੱਲ ਨਗਰ 'ਤੇ।
ਠੀਕ ਹੈ,
ਉਹਨਾਂ ਨੇ ਦੇਖਣਾ ਹੁੰਦਾ ਵੀ ਸਾਡੇ ਕਿਹੜਾ ਬੰਦਾ ਖੜ੍ਹ ਸਕਦਾ, ਕਿਹੜਾ ਬੰਦਾ ਸਾਡੀ ਗੱਲ ਕਰ ਸਕਦਾ। ਅਸੀਂ ਮਾੜੇ ਹਾਂ, ਅਸੀਂ ਕਿਸੇ ਨਾਲ ਕੋਈ ਬਹਿਸਬਾਜ਼ੀ ਨਹੀਂ ਕਰਨਾ ਚਾਹੁੰਦੇ, ਨਾ ਅਸੀਂ ਕਿਸੇ ਤੇ ਆਰੋਪ ਲਾਉਣਾ ਚਾਹੁੰਦੇ ਹਾਂ। ਅਸੀਂ ਤਾਂ ਕਹਿੰਦੇ ਵੀ ਆਪਦੀ ਵੋਟ ਮੰਗੋ। ਅਸੀਂ ਤਾਂ ਸਾਰੇ ਨਗਰ ਤੋਂ ਹੱਥ ਬੰਨ੍ਹ ਕੇ ਵੋਟ ਮੰਗਦੇ ਹਾਂ, ਨਾ ਕਿ ਕਿਸੇ ਤੇ ਐਲੀਗੇਸ਼ਨ ਲਾ ਕੇ।
ਨਸ਼ੇ ਦੇ ਖਿਲਾਫ ਹੋ ਕੇ ਹੈ ਨਾ, ਬਹੁਤ ਮਾੜੀ ਗੱਲ ਹੈ। ਰਾਜਵਿੰਦਰ ਸਿੰਘ ਰਾਜੂ ਨਸ਼ੇ ਦੇ ਖਿਲਾਫ ਚੱਲ ਰਿਹਾ ਹੈ, ਅਸੀਂ ਵੀ ਮੈਂਬਰੀ ਦੇ ਵਿੱਚ ਖੜੇ ਹੋਏ ਹਾਂ।
ਠੀਕ ਹੈ।
ਬਿਨਾਂ ਸ਼ਰਾਬ ਤੋਂ ਵੋਟਾਂ ਲੈ ਕੇ ਦਿਖਾਉਂਦਾ ਤਾਂ ਤਾਂ ਪਤਾ ਲੱਗਦਾ ਵੀ ਹਾਂ ਵੀ ਮੈਦਾਨ ਦੇ ਵਿੱਚ ਖੜਿਆਂਗੇ, ਫਿਰ ਤਾਂ ਹੋਰ ਵੀ ਜ਼ੋਰ ਲਾਉਂਦੇ।
ਠੀਕ ਹੈ।
ਨਸ਼ੇ ਨਾਲ ਵੋਟਾਂ ਲੈਣੀਆਂ ਇਹ ਤਾਂ ਕੋਈ ਬਣਦਾ ਨਹੀਂ ਹੈਗਾ ਜੀ।
ਠੀਕ ਹੈ।
ਹਾਂ, ਬਾਕੀ ਸੰਗਤ ਨਾਲ ਹੈ।
ਹਾਂਜੀ, ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ।
ਸਾਡਾ ਡੇਲੀ ਪਰ ਸਾਡਾ ਪਾਣੀ ਚੱਲਦਾ ਚੱਲਦਾ ਰਹੂ ਪੰਦਰਾਂ ਦਿਨ ਤੱਕ, ਪਰ ਦਾਰੂ ਨਹੀਂ ਸਾਡੀ ਚੱਲੂ ਜੀ।
ਠੀਕ ਹੈ।
ਦਾਰੂ ਦੇ ਅਸੀਂ ਬਿਲਕੁਲ ਖਿਲਾਫ ਆ। ਨਹੀਂ ਨਹੀਂ, ਇਹ ਨਸ਼ਿਆਂ ਦੇ ਖਿਲਾਫ ਆ ਜੀ। ਇਹਦਾ ਪਿੰਡ ਵਾਸੀਆਂ ਨੇ ਫੈਸਲਾ ਕਰਨਾ ਵੀ ਨਸ਼ਾ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਕੀਤੀ ਵੀ ਮੇਰੀ ਹਾਰ ਹੋਵੇ ਜਾਂ ਜਿੱਤ ਹੋਵੇ, ਅਸੀਂ ਨਸ਼ਾ ਰਹਿਤ ਤੇ ਬਿਨਾਂ ਪੈਸੇ ਤੋਂ ਇਲੈਕਸ਼ਨ ਲੜਾਂਗੇ। ਅਸੀਂ ਇਹੋ ਜਿਹੇ ਉਮੀਦਵਾਰ ਦੇ ਹਮਾਇਤੀ ਆ ਜੀ ਬਿਲਕੁਲ। ਅਸੀਂ ਵੀ ਚਾਹੁੰਦੇ ਆ ਵੀ ਸਾਡੇ ਬੱਚੇ ਨੇ ਜਿਹੜੇ ਉਹ ਬਿਨਾਂ ਨਸ਼ਾ ਰਹਿਤ ਪਿੰਡ ਹੋਵੇ। ਮੈਂ ਤਾਂ ਜੀ ਮੇਰੇ ਪਿੰਡ ਦੇ ਵੋਟਰਾਂ ਨੂੰ ਤੇ ਸਮੁੱਚੇ ਪੰਜਾਬ ਦੇ ਵੋਟਰਾਂ ਨੂੰ ਇਹੀ ਅਪੀਲ ਕਰੂੰਗਾ ਵੀ ਉਹ ਵੋਟ ਹੈ ਜਿਹੜੀ ਉਹ ਆਪਦੀ ਮਰਜ਼ੀ ਨਾਲ ਦੇਣ, ਅਣਖ ਨਾਲ ਦੇਣ।
ਹਾਂਜੀ, ਸ਼ਰਾਬ ਕਹਿ ਰਹੇ ਨੇ ਚਲਾ ਰਹੇ ਆ।
ਤੇ ਫਿਰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਐਂ ਕਹਿ ਰਹੇ ਹਾਂ ਜੀ ਵੀ ਸਾਡੇ ਵੀਰ ਜੀ ਰਾਜੂ ਵੀਰ ਜੀ ਬਿਨਾਂ ਨਸ਼ੇ ਤੋਂ ਚੋਣ ਲੜ ਰਹੇ ਆ, ਸਾਨੂੰ ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ ਹੈ ਤਾਂ ਜੋ ਅੱਗੇ ਵੀ ਪਿੰਡ ਦਾ ਸੁਧਾਰ ਹੋਵੇ। ਜੋ ਅੱਜ ਨਸ਼ਾ ਚਲਾ ਰਿਹਾ, ਕੱਲ ਨੂੰ ਅੱਗੇ ਆ ਕੇ ਤਾਂ ਤੁਸੀਂ ਆਪ ਹੀ ਸੋਚੋ।
ਕੇਲੇ ਸਿਓ ਖਵਾ ਦਾਂਗੇ, ਪਰ ਨਸ਼ਾ ਨਹੀਂ ਕਹਿੰਦੇ ਵੰਡਣਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕੇਲੇ ਵੰਡ ਰਹੇ ਨੇ ਤੇ ਚਾਹ ਨਾਲ ਪਕੌੜੇ ਵਗੈਰਾ ਹੋਰ ਚੱਲ ਰਿਹਾ ਹੈਗਾ ਉਗਰਾਹਾਂ ਪਿੰਡ ਦੇ ਵਿੱਚ। ਚਾਹ ਨਾਲ ਬ੍ਰੈਡ ਪਕੌੜੇ ਬਿਸਕੁਟ ਚੱਲ ਰਹੇ ਨੇ। ਵੱਡੀਆਂ ਤਸਵੀਰਾਂ ਉਗਰਾਹਾਂ ਪਿੰਡ ਤੋਂ ਦੇਖ ਸਕਦੇ ਹੋ ਜੀ।